ਰੈਡੀ? ਬੋਲਾਂ? ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਜੀ, ਤੇ ਉਮੀਦ ਸਾਨੂੰ ਇਹ ਵੀ ਹੈ ਕਿ ਖੁਸ਼ੀਆਂ ਮਾਣਦੇ ਹੋਵੋਗੇ, ਜ਼ਿੰਦਗੀ ਦਾ ਆਨੰਦ ਲੈ ਰਹੇ ਹੋਵੋਗੇ। ਦੋਸਤੋ, ਜਿਹੜਾ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਭਾਗਾਂ ਵਾਲੀ ਨੂੰਹ ਤੇ ਜਿਹੜੇ 25 ਕਮੈਂਟ ਕਰਨਗੇ, 25 ਸੀ ਨਾ, ਜਿਹੜੇ 25 ਕਮੈਂਟ ਪਹਿਲਾਂ ਕਰਨਗੇ, ਅਸੀਂ ਉਹਨਾਂ ਸਾਰਿਆਂ ਦੇ ਨਾਮ ਬੋਲਾਂਗੇ, ਸਾਡੇ ਦੋਸਤਾਂ ਦੇ, ਸਾਨੂੰ ਪਿਆਰ ਕਰਨ ਵਾਲਿਆਂ ਦੇ। ਪਹਿਲਾਂ ਤਾਂ ਸ਼ੁਕਰੀਆ, ਤੁਸੀਂ ਸਾਨੂੰ ਇੰਨਾ ਕੁ ਟਾਈਮ ਦਿੱਤਾ, ਮਤਲਬ ਸਾਡੀ ਫਿਲਮ ਨੂੰ ਦੇਖਿਆ, ਹਨਾ। ਮੈਂ ਨਾਮ ਬੋਲ ਰਿਹਾ ਸੀ ਉਹਨਾਂ ਦੇ। ਨਾਮ ਬੋਲਣ ਤੋਂ ਪਹਿਲਾਂ ਇੱਕ ਇਨਫੋਰਮੇਸ਼ਨ ਹੋਰ, ਕੱਲ ਯਾਨੀ ਕਿ ਮੰਗਲਵਾਰ ਨੂੰ ਸਵੇਰੇ 9 ਵਜੇ, 8 ਵਜੇ ਕਹਿੰਦੇ ਕੰਮ ਕਾਰ ਕਰਦੇ ਹੁੰਦੇ ਆ, ਚਲੋ ਆਪਾਂ 9 ਵਜੇ ਕਰ ਦਿੰਦੇ ਆ। 9 ਵਜੇ ਆਪਣੀ ਫਿਲਮ ਆ ਰਹੀ ਹੈ ਜੀ, ਤੇ ਭਾਗ ਦੂਜਾ ਆ ਰਿਹਾ ਭਾਗਾਂ ਵਾਲੀ ਨੂੰਹ ਦਾ। ਉਮੀਦ ਕਰਦੇ ਆ ਤੁਹਾਨੂੰ ਬਹੁਤ ਸੋਹਣਾ ਲੱਗੂਗਾ, ਕਿਉਂਕਿ ਪਹਿਲੇ ਭਾਗ ਦੇ ਵਿੱਚ ਤਾਂ ਹਲੇ ਕਹਾਣੀ ਸ਼ੁਰੂ ਹੋਈ ਹੈ, ਦੂਜੇ ਭਾਗ 'ਚ ਪਤਾ ਲੱਗੂ ਵੀ ਕਿੱਧਰੋਂ ਕਿਵੇਂ ਗੜਾਸੇ ਟਾਕੂਏ, ਕੀ ਕੀ ਚੱਲਦਾ ਤੇ ਕਿਵੇਂ ਜੰਗ ਹੁੰਦੀ ਹੈ। ਦੇਖਿਓ ਤਾਂ ਸਹੀ ਤੁਸੀਂ ਕੀ ਬਣਦਾ ਹੈ ਨਾ। ਬਹੁਤ ਸੋਹਣਾ ਮਾਹੌਲ ਸਿਰਜਿਆ ਜਾਊਗਾ, ਪਰਿਵਾਰਕ ਸਟੋਰੀ ਹੈ ਜੀ। ਸਾਨੂੰ ਉਮੀਦ ਆ ਕਿ ਤੁਸੀਂ ਆਪਦੇ ਪਰਿਵਾਰ ਦੇ ਨਾਲ ਬਹਿ ਕੇ ਵੀ ਦੇਖ ਲਓਗੇ ਨਾ, ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਆਪਾਂ ਕਿਹੜਾ ਗੰਦ ਬਕਣਾ। ਲਓ ਜੀ, ਨਾਮ ਬੋਲਣ ਜਾ ਰਹੇ ਹਾਂ ਜੀ ਪਹਿਲੇ 25, ਕੰਟੀਨਿਊ ਬੋਲੂੰਗਾ। ਪਹਿਲਾ ਕਮੈਂਟ ਸੀਗਾ ਜੀ ਰਜਨੀ ਬਾਲਾ, ਕਾਲਾ ਨਿਰਮਾਣ, ਰਣਦੀਪ ਸਿੰਘ ਤੇ ਸੋਨੀ ਮੋਗਾ, ਮਨਵੀਰ ਗਿੱਲ, ਗੁਰਦੀਪ ਸਿੰਘ, ਚਮਕੌਰ ਸਿੰਘ, ਗੁਰਸੇਵਕ ਗਿੰਨੀ, ਮਨਜਿੰਦਰ ਕੌਰ, ਸੁਖਮਨਪ੍ਰੀਤ ਸਿੰਘ, ਪ੍ਰੀਤਦੀਪ ਤੇ ਚੌਹਾਰ ਸਿੱਧੂ ਤੇ ਜਸਪ੍ਰੀਤ ਜੱਪੂ, ਲਖਵਿੰਦਰ ਸਿੰਘ, ਕੋਮਲਪ੍ਰੀਤ, ਸਤਨਾਮ ਸਿੰਘ, ਸਾਡੇ ਰਿਸਪੈਕਟਡ ਮਿਸਿਸ ਦੋਸਾਂਝ ਮੈਡਮ ਤੇ ਰਾਜਵੰਤ ਭੁੱਲਰ ਤੇ ਰਾਜਵੰਤ ਕੁਮਾਰੀ। ਕੀ ਹੈ ਇਹ? ਰਜਨੀ ਹੈ ਕਿ ਕੀ ਲਿਖਿਆ ਪੁੱਤਰ ਇਹ? ਰਜਨੀ ਬਾਲਾ ਤਾਂ ਵੀਰੇ ਉੱਪਰ ਸੀ। ਚਲੋ, ਹੈ ਨਾ। ਇਹ ਤੋਂ ਬਾਅਦ ਚ ਦਵਿੰਦਰ ਕੌਰ, ਖੁਸ਼ਪ੍ਰੀਤ ਸਿੱਧੂ, ਰਾਜਵੀਰ ਸੋਹੀ ਤੇ ਹਰਵਿੰਦਰ ਕੌਰ, ਵਿਜੇ ਕੁਮਾਰੀ ਤੇ ਬਿਮਲਾ ਖਾਨ, ਵਿਜੇ ਕੁਮਾਰੀ ਐਂਡ ਲਾਸਟ ਸੀਗਾ ਜੀ ਬਿਮਲਾ ਖਾਨ। ਸ਼ੁਕਰੀਆ ਸਾਰਿਆਂ ਦਾ ਤੇ ਸ਼ੁਕਰੀਆ ਮਨਿੰਦਰ ਜੀ ਦਾ, ਜਿਨ੍ਹਾਂ ਨੇ ਕਮੈਂਟ ਕੀਤਾ, ਲਾਈਕ ਕਮੈਂਟ ਸ਼ੇਅਰ ਵਾਲਾ, ਉਹ ਅਸੀਂ ਪਿੰਨ ਵੀ ਕੀਤਾ ਸੀਗਾ। ਸ਼ੁਕਰੀਆ ਸਾਰੇ ਦੋਸਤਾਂ ਦਾ ਜਿਹੜੇ ਮਤਲਬ ਸਾਨੂੰ ਇੰਨਾ ਸਪੋਰਟ ਕਰਦੇ ਆ। ਤੇ ਵੀਡੀਓ ਜੇ ਤੁਸੀਂ ਕਮੈਂਟ ਤਾਂ ਕਰਦੇ ਹੀ ਕਰਦੇ ਹੋ, ਪਲੀਜ਼ ਸ਼ੇਅਰ ਵੀ ਕਰ ਦਿਆ ਕਰੋ ਤਾਂ ਜੋ ਤੁਹਾਡੇ ਦੋਸਤਾਂ ਲਵੇ ਵੱਧ ਲਵੇ ਪਹੁੰਚ ਸਕੇ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਪਤਾ ਨਹੀਂ ਕਿਸ ਕਾਰਨਾਂ ਕਰਕੇ ਚੈਨਲ ਦੇ ਵਿਊ ਬਹੁਤ ਡਾਊਨ ਆ ਰਹੇ ਨੇ, ਪਰ ਅਸੀਂ ਕੰਟੈਂਟ ਨਹੀਂ ਚੇਂਜ ਕਰ ਰਹੇ, ਅਸੀਂ ਕੰਟੈਂਟ ਉਹੀ ਪਰਿਵਾਰਕ ਹੀ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਪਲੀਜ਼ ਤੁਸੀਂ ਸਪੋਰਟ ਕਰੋ ਸਾਨੂੰ ਤਾਂ ਜੋ ਫਿਲਮਾਂ ਤੇ ਵਿਊ ਵੱਧ ਆਉਣ, ਸਾਨੂੰ ਕਮਾਈ ਵੱਧ ਹੋਵੇ ਤੇ ਅਸੀਂ ਵਧੀਆ ਤੋਂ ਵਧੀਆ ਕਮੈਂਟ, ਵਧੀਆ ਤੋਂ ਵਧੀਆ ਆਰਟਿਸਟ ਲੈ ਕੇ ਤੁਹਾਡੇ ਲਈ ਹਾਜ਼ਰ ਹੋਈਏ। ਠੀਕ ਹੈ ਜੀ, ਕੱਲ ਨੂੰ ਯਾਦ ਰੱਖਿਓ ਸਵੇਰੇ 9 ਵਜੇ ਦਿਨ ਮੰਗਲਵਾਰ ਆਪਣਾ ਪਾਰਟ 2 ਆ ਰਿਹਾ ਜੀ ਭਾਗ ਵਾਲੀ ਨੂੰਹ ਦਾ। ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।